ਭਾਰਤ ਦੇ ਪ੍ਰਧਾਨ ਮੰਤਰੀ ਅੱਜ ਅੱਠ ਵਜੇ ਰਾਸ਼ਟਰ ਨੂੰ ਸੰਬੋਧਿਤ ਕਰਨਗੇ ਤੇ ਉਹ ਆਪਰੇਸ਼ਨ ਸਿੰਦੂਰ ਤੇ ਵੀ ਚਰਚਾ ਕਰ ਸਕਦੇ ਹਨ। ਏਅਰ ਚੀਫ ਮਾਰਸ਼ਲ ਅਵਧੇਸ਼ ਕੁਮਾਰ ਭਾਰਤੀ ਨੇ ਕਿਹਾ ਹੈ ਕਿ ਅੱਤਵਾਦੀਆਂ ਦੇ ਖਿਲਾਫ ਲੜਾਈ ਪਾਕਿਸਤਾਨੀ ਸੈਨਾ ਆਪਣਾ ਬਣਾ ਕੇ ਬੈਠ ਗਈ ਹੈ। ਜੰਗਬੰਦੀ ਦੇ ਤਰਤਾਲੀ ਘੰਟੇ ਬਾਅਦ ਏਅਰਪੋਰਟ ਖੋਲ੍ਹ ਦਿੱਤੇ ਗਏ ਹਨ। ਬੱਤੀ ਏਅਰਪੋਰਟ ਤੇ ਆਵਾਜਾਈ ਸ਼ੁਰੂ ਹੋ ਗਈ ਹੈ। ਇਹਨਾਂ ਏਅਰਪੋਰਟਾਂ ਉੱਤੇ ਪੰਜ ਸੌ ਤੋਂ ਵੱਧ ਫਲਾਈਟਾਂ ਰੱਦ ਹੋਈਆਂ ਸਨ। ਡੋਨਾਲਡ ਟਰੰਪ ਦੇ ਬੇਟੇ ਜੂਨੀਅਰ ਟਰੰਪ ਨੇ ਕਿਹਾ ਹੈ ਕਿ ਭਾਰਤ ਪਾਕਿਸਤਾਨ ਦੀ ਜੰਗਬੰਦੀ ਦਾ ਕ੍ਰੈਡਿਟ ਉਹਨਾਂ ਦੇ ਪਿਤਾ ਨੂੰ ਜਾਂਦਾ ਹੈ। ਉਹਨਾਂ ਨੇ ਕਿਹਾ ਹੈ ਕਿ ਪਿਤਾ ਦੇ ਕਾਰਨ ਹੀ ਸੰਸਾਰ ਸੁਰੱਖਿਅਤ ਹੈ। ਕਤਰ ਸਰਕਾਰ ਡੋਨਾਲਡ ਟਰੰਪ ਨੂੰ ਚੌਂਤੀ ਸੌ ਕਰੋੜ ਰੁਪਏ ਦਾ ਲਗਜ਼ਰੀ ਬੋਇੰਗ ਸੱਤ ਸੌ ਸੰਤਾਲੀ ਅੱਠ ਜੰਬੋ ਜੈਟ ਤੋਹਫੇ ਵਿੱਚ ਦੇਵੇਗਾ। ਟਰੰਪ ਮੰਗਲਵਾਰ ਨੂੰ ਕਤਰ ਦੇ ਦੌਰੇ ਤੇ ਜਾਣਗੇ। ਪਾਕਿਸਤਾਨ ਵਿੱਚ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਹਨ। ਅਮਰੀਕਾ ਤੇ ਚੀਨ ਦੇ ਵਿਚਕਾਰ ਚੱਲ ਰਹੇ ਟੈਰਿਫ ਵਾਰ ਵਿੱਚ ਹੁਣ ਅਮਰੀਕਾ ਨੇ ਇੱਕ ਸੌ ਪੰਦਰਾਂ ਪ੍ਰਤੀਸ਼ਤ ਟੈਰਿਫ ਘਟਾਉਣ ਦਾ ਮਨ ਬਣਾ ਲਿਆ ਹੈ। ਯੂ ਐਸ ਏ ਤੀਹ ਪ੍ਰਤੀਸ਼ਤ, ਚੀਨ ਦਸ ਪ੍ਰਤੀਸ਼ਤ ਟੈਰਿਫ ਲਗਾਵੇਗਾ। ਸੰਯੁਕਤ ਕਿਸਾਨ ਮੋਰਚੇ ਵੱਲੋਂ ਸੂਬੇ ਭਰ ਵਿੱਚ ਚੌਦਾਂ ਮਈ ਨੂੰ ਅਮਨ ਮਾਰਚ।